Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਬੈਨ ਸਿੰਘ ਰੋੜੀਆਂ। ਦਰਸ਼ਕੋ, ਹਮੇਸ਼ਾ ਸਾਡੀ ਇੱਕ ਕੋਸ਼ਿਸ਼ ਰਹਿੰਦੀ ਹੈ ਕਿ ਪੰਜਾਬ ਦੇ ਅਜਿਹੇ ਨੌਜਵਾਨਾਂ ਨੂੰ, ਅਜਿਹੇ ਲੋਕਾਂ ਨੂੰ ਅੱਗੇ ਲੈ ਕੇ ਆਈਏ ਜਿਹੜੇ ਕਿ ਇੱਕ ਪੰਜਾਬ ਨੂੰ ਸਹੀ ਸੇਧ ਪ੍ਰਦਾਨ ਕਰ ਰਹੇ ਨੇ ਤੇ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦਾ ਕਾਰਜ ਕਰ ਰਹੇ ਨੇ। ਤੇ ਅੱਜ ਸਾਡੇ ਨਾਲ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਸਰਵਰਪੁਰ ਤੋਂ ਨੌਜਵਾਨ ਪਰਮਜੀਤ ਸਿੰਘ ਮੌਜੂਦ ਨੇ, ਜਿਹੜੇ ਕਿ weight lifting ਕਰਦੇ ਨੇ, Body Building ਕਰਦੇ ਨੇ ਤੇ ਪੰਜਾਬ ਨੂੰ ਇੱਕ ਨਸ਼ਾ ਮੁਕਤ ਕਰਨ ਦਾ ਜਿਨ੍ਹਾਂ ਨੇ ਟੀਚਾ ਮਿੱਥਿਆ ਹੋਇਆ। ਤੇ ਗੱਲਬਾਤ ਕਰ ਲੈਂਦੇ ਇਹਨਾਂ ਦੇ ਨਾਲ। ਤੇ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਟਾਈਮ ਦਿੱਤਾ ਜੀ।
Thank you, ਤੁਹਾਡਾ ਵੀ ਧੰਨਵਾਦ ਜੀ, ਤੁਸੀਂ ਸਾਨੂੰ।
ਤੇ ਇਹ ਜਿਹੜੀ ਸ਼ੁਰੂਆਤ ਹੁੰਦੀ ਹੈ ਤੁਹਾਡੀ weight lifting ਦੀ, Body Building ਦੀ, ਇਹ ਕਦੋਂ ਹੁੰਦੀ ਹੈ ਜੀ?
ਸਰ, 2000 ਆਪਣੇ 7 ਚੋਂ ਹੁੰਦੀ ਹੈ ਜੀ।
ਠੀਕ ਹੈ ਜੀ।
ਅਸੀਂ ਪਹਿਲਾਂ ਇੱਥੇ ਆਪਣੇ ਫੌਜੀ ਸਾਹਿਬ ਨੇ ਸਾਡੇ ਕੋਚ ਉਸਤਾਦ, ਉਹਨਾਂ ਦੇ ਜਿੰਮ ਤੋਂ ਸ਼ੁਰੂ ਹੁੰਦਾ ਸਾਡਾ।
ਜੀ। ਠੀਕ ਹੈ ਜੀ।
ਹਾਂਜੀ, 2007 ਤੋਂ ਲੈ ਕੇ ਫਿਰ ਆਪਾਂ 2018 ਵਿੱਚ ਆਪਣਾ ਜਿੰਮ ਕਰਿਆ।
ਠੀਕ ਹੈ।
ਹਾਂਜੀ, ਅਤੇ ਫਿਰ ਹੁਣ ਆਪਾਂ 24 ਵਿੱਚ ਆਪਣਾ ਪਲਾਟ ਲੈ ਕੇ ਆਪਣੀ ਜਗ੍ਹਾ 'ਤੇ ਆਪਣਾ ਜਿੰਮ ਬਣਾਇਆ।
ਤੇ ਜਿਹੜੇ ਫੌਜੀ ਸਾਹਿਬ ਨੇ ਉਹ ਆਪਣੇ ਸੱਠਾ ਚੌਂਕ ਦੇ ਵਿੱਚ ਜਿਨ੍ਹਾਂ ਦੀ ਜਿੰਮ ਹੋਈ?
ਹਾਂਜੀ ਹਾਂ, ਉਹਨਾਂ ਦੀ ਜਿੰਮ ਆ। ਉਹਨਾਂ ਦੀ ਪਹਿਲਾਂ ਇੱਧਰ ਆਪਣੇ ਕਾਲਜ ਰੋਡ 'ਤੇ ਜਿੰਮ ਹੁੰਦੀ ਸੀ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਉਹਨਾਂ ਕੋਲ ਅਸੀਂ ਸਭ ਤੋਂ ਪਹਿਲਾਂ ਉਹਨਾਂ ਕੋਲ ਹੀ ਲੱਗਿਆ ਹੋਇਆ।
ਠੀਕ ਹੈ। ਤੇ ਫਿਰ ਪਹਿਲੀ ਵਾਰ ਜਿਹੜਾ ਤੁਸੀਂ ਕੰਟੈਸਟ ਜਿੱਤੇ ਉਹ ਕਿਹੜਾ ਸੀਗਾ ਜੀ?
ਇਹ 2021 'ਚ ਮਿਸਟਰ ਸੰਗਰੂਰ ਦਾ ਜੀ ਓਵਰਆਲ ਚੈਂਪੀਅਨ।
ਠੀਕ ਹੈ ਜੀ।
ਹਾਂਜੀ।
ਤੇ ਜੇਕਰ ਆਪਾਂ ਜ਼ਿਲ੍ਹਾ ਲੈਵਲ ਤੇ ਗੱਲ ਕਰੀਏ, ਕਿੰਨੀ ਵਾਰ ਜਿੱਤ ਚੁੱਕੇ ਹੋ?
ਜ਼ਿਲ੍ਹਾ ਲੈਵਲ 'ਤੇ ਆਪਾਂ ਚਾਰ ਵਾਰ ਓਵਰਆਲ ਚੈਂਪੀਅਨ ਬਣ ਚੁੱਕੇ ਹਾਂ।
ਠੀਕ ਹੈ।
ਹਾਂਜੀ।
ਤੇ ਜੇ ਆਪਾਂ ਪੰਜਾਬ ਲੈਵਲ ਦੀ ਗੱਲ ਕਰੀਏ ਤਾਂ?
ਪੰਜਾਬ ਲੈਵਲ 'ਤੇ ਵੀ ਚਾਰ ਵਾਰ ਬਣ ਚੁੱਕੇ ਹਾਂ।
ਚਾਰ ਵਾਰ, ਠੀਕ ਹੈ।
ਹਾਂਜੀ।
ਫਿਰ ਨੈਸ਼ਨਲ ਜੀ?
ਨੈਸ਼ਨਲ 'ਚ ਦੋ ਵਾਰ ਜੀ।
ਦੋ ਵਾਰ, ਠੀਕ ਹੈ।
ਹਾਂਜੀ।
ਤੇ ਹੁਣ ਇੰਟਰਨੈਸ਼ਨਲ ਖੇਡ ਕੇ ਆਏ ਹੋ, ਉੱਥੇ ਫਿਰ ਕੀ ਪੋਜੀਸ਼ਨ ਰਹੀ ਹੈ ਤੁਹਾਡੀ?
ਹਾਂਜੀ। ਉੱਥੇ ਆਪਣੇ ਦੋ ਗੋਲਡ ਮੈਡਲ ਆਏ ਨੇ ਜੀ, ਇੱਕ ਸਿਲਵਰ ਮੈਡਲ ਆਇਆ।
ਠੀਕ ਹੈ ਜੀ।
ਹਾਂਜੀ, Body Building 'ਚੋਂ, ਇੱਕ ਐਮਚਿਓਰ Body Building ਹੁੰਦੀ ਹੈ ਅਤੇ ਇੱਕ ਕਲਾਸਿਕ ਫਿਜ਼ੀਕ 'ਚੋਂ।
ਜੀ। ਠੀਕ ਹੈ ਜੀ।
ਹਾਂਜੀ।
ਤੇ ਫਿਰ ਇਹਦੇ ਵਿੱਚ ਮਤਲਬ ਉੱਥੇ ਕਿਹੜੀ ਫੈਡਰੇਸ਼ਨ ਦੇ ਵੱਲੋਂ ਇਹ ਕਰਵਾਇਆ ਗਿਆ ਸੀ ਕੱਪ?
ਇਹ ਆਪਣੇ ਦੋ ਫੈਡਰੇਸ਼ਨਾਂ ਨੇ ਜੀ, ਇੱਕ NBVUI ਅਤੇ ਇੱਕ GPVI।
ਠੀਕ ਹੈ ਜੀ।
ਹਾਂਜੀ, ਇਹ ਇਟਲੀ ਦੀ ਫੈਡਰੇਸ਼ਨ ਆ ਅਤੇ ਆਪਣੇ ਇਹ ਨਾਲ ਸਾਰੇ ਵਰਲਡ ਦੀ ਵੈਸੇ ਟੀਮਾਂ ਜੁੜੀਆਂ ਹੋਈਆਂ ਨੇ, ਜਿਵੇਂ ਆਪਣੇ ਇੰਡੀਆ ਤੋਂ ਨੇ ਪ੍ਰਿੰਸ ਉੱਪਲ ਭਾਜੀ, ਉਹਨਾਂ ਨੇ ਔਰਗਨਾਈਜ਼ ਕਰਿਆ ਸੀ, ਨਾਲ ਪਾਕਿਸਤਾਨ ਦੀ ਟੀਮ।
ਜੀ। ਠੀਕ ਹੈ। ਠੀਕ ਹੈ।
ਹਾਂਜੀ।
ਤੇ ਉੱਥੇ ਇਹ ਦੁਬਈ ਦੇ ਵਿੱਚ ਹੋਇਆ ਸੀ ਜੀ?
ਹਾਂਜੀ, ਦੁਬਈ ਵਿੱਚ ਹੋਇਆ।
ਠੀਕ ਹੈ। ਤੇ ਫਿਰ ਉੱਥੇ ਜਿਹੜੇ ਕੰਟੈਸਟ ਜਿਹੜੇ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ, ਭਾਗ ਲਿਆ ਜਿਨ੍ਹਾਂ ਨੇ, ਉਹ ਕਿੰਨੇ ਕੁ ਸੀਗੇ ਉਹਦੇ 'ਚ?
ਉਹ 14 ਦੇਸ਼ਾਂ ਤੋਂ ਆਏ ਤੇ, ਜਿਵੇਂ ਇਟਲੀ, ਈਰਾਨ, ਇੰਗਲੈਂਡ, ਜ਼ਿੰਬਾਬਵੇ, ਵੱਖ ਵੱਖ ਦੇਸ਼ਾਂ ਤੋਂ ਆਏ ਸੀ।
ਜੀ।
14 ਦੇਸ਼ਾਂ, 200 ਪਲੇਅਰ ਦੇ ਲਵੇ ਪਲੇਅਰ ਸੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਫਿਰ ਪੰਜਾਬ ਦੇ ਵਿੱਚ ਜਿਹੜੀ ਨੌਜਵਾਨੀ ਹੁਣ ਗਲਤ ਰਸਤੇ ਪਈ ਹੋਈ ਹੈ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਪੰਜਾਬ 'ਚੋਂ ਇਹੀ ਸੰਦੇਸ਼ ਦੇਵਾਂਗੇ ਜੀ ਕਿ ਪਹਿਲਾਂ ਤਾਂ ਆਪਣਾ ਸਰੀਰ ਸਾਂਭੋ, ਨਸ਼ੇ ਛੱਡੋ। ਨਸ਼ਿਆਂ ਨੂੰ ਆਪਾਂ ਇੱਕ ਤਰ੍ਹਾਂ ਦਾ ਨਰਕ ਕਹਿ ਸਕਦੇ ਹਾਂ, ਜਿਹੜੇ ਨਰਕ 'ਚੋਂ ਨਿਕਲੋ, ਕੋਈ ਆਪਣੇ ਗੇਮਾਂ ਵੱਲ ਜੁੜੋ, ਗਰਾਊਂਡ ਹੋ ਗਿਆ, ਕੋਈ ਵੀ ਆਪਣੇ ਪਿੰਡ 'ਚ ਗੇਮਾਂ ਖੇਡਾਂ ਹੁੰਦੀਆਂ ਨੇ, ਉਹਨਾਂ ਵੱਲ ਨਾਲ ਜੁੜੋ ਅਤੇ ਨਸ਼ਿਆਂ ਨੂੰ ਛੱਡੋ।
ਠੀਕ ਹੈ ਜੀ। ਤੇ ਫਿਰ ਇਸ ਉਮਰ ਦੇ ਵਿੱਚ ਆ ਕੇ, ਜਿਵੇਂ ਹੁਣ 35 ਸਾਲ ਤੋਂ ਪਲੱਸ ਤੁਸੀਂ ਹੈਗੇ ਹੋ, ਤੇ ਕਿਤੇ ਨਾ ਕਿਤੇ ਏਜ ਫੈਕਟਰ ਕੰਮ ਕਰਦਾ?
ਹਾਂਜੀ। ਨਹੀਂ, ਏਜ ਫੈਕਟਰ ਵੈਸੇ ਕੋਈ ਕੰਮ ਨਹੀਂ ਕਰਦਾ, ਕਿਉਂਕਿ ਆਪਣਾ ਹੌਸਲਾ ਹੋਣਾ ਚਾਹੀਦਾ।
ਠੀਕ ਹੈ।
ਅਤੇ ਜਿਵੇਂ ਹੁਣ ਮੈਂ ਤੁਹਾਨੂੰ ਪਹਿਲਾਂ ਮੇਰੇ ਪੈਕਟੋਰੀਅਲ ਮਸਲ 'ਚ ਇੰਜਰੀ ਹੋ ਗਈ ਤੀ 31 ਦਸੰਬਰ ਨੂੰ, ਅਤੇ ਉਸ ਤੋਂ ਬਾਅਦ ਵੀ ਫਿਰ ਵੀ ਮੈਂ 2.5-3 ਮਹੀਨਿਆਂ ਦੇ ਵਿੱਚ ਵਿੱਚ ਰਿਕਵਰ ਕਰਕੇ ਨਾਲ ਹੀ ਆਪਣਾ ਬਹੁਤ ਹੀ ਵਧੀਆ ਵਰਕਆਊਟ ਕਰਕੇ 6-6 ਘੰਟੇ ਵਰਕਆਊਟ ਕੀਤਾ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਹੂੰ। ਜੀ।
ਅਤੇ ਫਿਰ ਮਿਹਨਤ ਕਰਕੇ ਅੱਗੇ ਆਏ, ਇਸ ਮੁਕਾਮ ਤੱਕ ਪਹੁੰਚੇ ਹਾਂ।
ਠੀਕ ਹੈ। ਤੇ ਫਿਰ ਇਹਦੇ ਵਿੱਚ ਡਾਈਟ ਕੀ ਰਹਿੰਦੀ ਹੈ, ਡਾਈਟ?
ਡਾਈਟ ਇਹਦੇ ਵਿੱਚ ਦੇਖੋ ਜੀ, ਜਿਵੇਂ ਕਿ ਆਪਾਂ ਨੂੰ ਜ਼ਿਆਦਾਤਰ ਤਾਂ ਪ੍ਰੋਟੀਨ ਡਾਈਟ ਹੁੰਦੀ ਆ, ਜਿਹਦੇ ਲਈ ਆਪਾਂ ਕਿ 1 ਕਿੱਲੋ ਤੱਕ ਆਪਣਾ ਚਿਕਨ ਹੁੰਦਾ ਅਤੇ 300 ਗ੍ਰਾਮ ਫਿਸ਼ ਹੁੰਦੀ ਆ ਅਤੇ 20-25 ਆਂਡੇ ਅਤੇ ਨਾਲ ਹੀ ਸਬਜ਼ੀਆਂ, ਫਰੂਟ।
ਜੀ। ਹੂੰ।
ਤਕਰੀਬਨ 2000 ਦਾ ਖਰਚਾ ਡੇਲੀ ਦਾ ਹੁੰਦਾ ਜੀ ਡਾਈਟ ਦਾ।
ਡੇਲੀ ਦਾ, ਠੀਕ ਹੈ।
ਹਾਂਜੀ।
ਤੇ ਫਿਰ ਉਹਦੇ ਵਿੱਚ ਪਰਿਵਾਰਕ ਮੈਂਬਰਾਂ ਵੱਲੋਂ ਕਿਵੇਂ ਸਾਥ ਰਹਿੰਦਾ?
ਪਰਿਵਾਰ ਮੈਂਬਰ ਫੁੱਲ ਸਹਿਯੋਗ ਦਿੰਦੇ ਨੇ ਜੀ। ਕਈ ਵਾਰ ਆਪਣੀ ਡਾਈਟ ਦਾ ਹੋ ਗਿਆ ਅਤੇ ਜਾਂ ਜਿਵੇਂ ਹੁਣ ਕਿ ਆਪਾਂ ਖੇਤੀਬਾੜੀ ਨਾਲ ਜੁੜੇ ਹੋਏ ਹਾਂ, ਪਰਿਵਾਰ ਆ ਆਪਾਂ ਕਿਸਾਨੀ ਕਰਕੇ, ਅਤੇ ਉਹਦੇ ਨਾਲ ਆਪਣੇ ਘਰ ਦੇ ਜਿਵੇਂ ਕਿ ਸਾਰੇ ਕੰਮ ਮੈਨੂੰ ਹੀ ਕਰਨੇ ਪੈਂਦੇ ਨੇ।
ਠੀਕ ਹੈ। ਹੂੰ।
ਅਤੇ ਉਸ ਟਾਈਮ ਦਿਨਾਂ 'ਚ, ਕੰਪੀਟੀਸ਼ਨ ਦੇ ਦਿਨਾਂ 'ਚ ਆ ਕੇ, ਕਿਉਂਕਿ ਆਪਣਾ ਬਾਡੀ ਬਹੁਤ ਹੀ ਜ਼ਿਆਦਾ ਵੀਕ ਹੋਈ ਹੁੰਦੀ ਹੈ ਨਾ, ਉਹਦੇ ਨਾਲ ਫਿਰ ਕਿ 20-25 ਦਿਨ ਜਿਹੜੇ ਨੇ ਉਹ ਕੰਮ ਸਾਰਾ ਘਰਦਿਆਂ ਨੇ, ਡੈਡੀ ਫਾਦਰ ਸਾਹਿਬ ਉਹਨਾਂ ਨੇ ਕਰਿਆ, ਉਹੀ ਸਾਂਭਦੇ ਨੇ ਫਿਰ।
ਹੂੰ ਹੂੰ। ਠੀਕ ਹੈ।
ਅਤੇ ਆਪ ਜਿਵੇਂ 6-6 7-7 ਘੰਟੇ ਵਰਕਆਊਟ ਕਰਨ ਨਾਲ ਜੀ ਸਰੀਰ 'ਚ ਦੇਖ ਲਓ ਉਹ ਐਨਰਜੀ ਕਿੱਥੇ ਰਹਿੰਦੀ ਹੈ, ਜਦ ਆਪਣੇ ਕਾਰ ਫੈਟ ਬਿਲਕੁਲ ਹੀ ਬੰਦ ਹੁੰਦੀ ਆ।
ਹੂੰ।